ਅੱਜ ਅੱਜ ਮੈਂ ਜ਼ੀਰਕਪੁਰ ਤਹਿਸੀਲ ਦੇ ਵਿੱਚ ਆਇਆ ਇਸ ਤੋਂ ਪਹਿਲਾਂ ਮੈਂ ਖਰੜ ਤੇ ਬਨੂੜ ਤਹਿਸੀਲ ਚ ਜਾ ਚੁੱਕਿਆ ਬਹੁਤ ਸਾਰੇ ਪੱਤਰਕਾਰ ਨਾਲ ਹੀ ਫੋਲੋ ਕਰ ਰਹੇ ਆ ਅੱਜ ਰੈਵਨਿਊ ਅਧਿਕਾਰੀਆਂ ਨੇ ਕੋਈ ਸਮੂਹਿਕ ਛੁੱਟੀ ਦਾ ਐਲਾਨ ਕੀਤਾ ਕਿ ਸਾਡੇ ਕੁਝ ਭ੍ਰਿਸ਼ਟਾਚਾਰੀ ਸਾਥੀ ਜਿਹੜੇ ਨੇ ਉਨ੍ਹਾਂ ਦੇ ਹੱਕ ਚ ਭ੍ਰਿਸ਼ਟਾਚਾਰ ਕਿਸੇ ਨੂੰ ਵੀ ਅਲਾਉ ਨਹੀਂ ਕਰਾਂਗੇ ਉਹ ਚਾਹੇ ਸਾਡਾ ਘਰ ਦਾ ਹੋਵੇ ਸਕਾ ਹੋਵੇ ਤੇ ਪਰ ਕਿਸੇ ਨੂੰ ਇਹ ਵੀ ਨਹੀਂ ਅਸੀਂ ਅਹਿਸਾਸ ਹੋਣ ਦੇਵਾਂਗੇ ਕਿ ਜੇ ਤੇਰੇ ਸਾਈਨ ਹੋਣ ਲੱਗੇ ਤੂੰ ਰੱਬ ਨਹੀਂ ਬਣ ਗਿਆ ਇੱਥੇ ਬਹੁਤ ਬੰਦੇ ਆ ਜਿਹੜੇ ਆਪਣੇ ਆਪ ਨੂੰ ਰੱਬ ਬਣਨ ਦਾ ਵਹਿਮ ਪਾਲੀ ਬੈਠੇ ਆ ਮੈਂ ਉਹਨਾਂ ਨੂੰ ਕਹਿਣਾ ਕਿ ਖੁਸ਼ ਫਹਮੀ ਜਾਂ ਗਲਤ ਫਹਮੀ ਆਪਣੇ ਦਿਲ ਚੋਂ ਕੱਢ ਦੋ ਸਰਕਾਰ ਜਿਹੜੀ ਹੈ ਉਹ ਇਮਾਨਦਾਰ ਹੈ ਸਰਕਾਰ ਦਾ ਮੁਖੀ 3 ਸਾਲ ਹੋ ਗਏ ਲਗਭਗ ਕੋਈ 1 ਰੁਪਏ ਦਾ ਇਲਜ਼ਾਮ ਮੇਰੇ ਤੇ ਲਾ ਦੋ ਪਰ ਮੈਂ ਲੋਕਾਂ ਨੂੰ ਖੱਜਲ ਖਵਾਰ ਨਹੀਂ ਹੋਣ ਦੇਵਾਂਗਾ ਉਹਨਾਂ ਨੂੰ ਐ ਲੱਗਦਾ ਜੇ ਅਸੀਂ ਨਹੀਂ ਆਵਾਂਗੇ ਨਾ ਸ਼ਾਇਦ ਲੋਕਾਂ ਨੂੰ ਪ੍ਰੋਬਲਮ ਆਊਗੀ ਲੋਕਾਂ ਨੂੰ ਕਚਹਿਰੀਆਂ ਚ ਰਿਸ਼ਤੀਆਂ ਨਹੀਂ ਹੋਣਗੀਆਂ ਤਾਂ ਫਿਰ ਲੋਕ ਜਿਹੜੇ ਨੇ ਉਹ ਤੰਗ ਹੋਣਗੇ ਤਾਂ ਫਿਰ ਲੋਕ ਸਰਕਾਰ ਨੂੰ ਕਹਿਣਗੇ ਤਾਂ ਫਿਰ ਸਰਕਾਰ ਸਾਡੀ ਗੱਲ ਸੁਣੂਗੀ ਇਹ ਤਾਂ ਮਤਲਬ ਬਲੈਕਮੇਲਿੰਗ ਤੁਹਾਡੇ ਬਿਨਾਂ ਵੀ ਸਰ ਸਕਦਾ ਮੈਂ ਸਾਰਿਆਂ ਨੂੰ ਕਹਿਣਾ ਸਮੂਹਿਕ ਛੁੱਟੀ ਲਈ ਹੈ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਛੁੱਟੀਆਂ ਮੁਬਾਰਕ ਜਾਓ ਸ਼ਿਮਲੇ ਜਾਓ ਮਨਾਲੀ ਜਾਓ ਜਿੱਥੇ ਮਰਜ਼ੀ ਜਾਓ ਤੁਹਾਡੇ ਆਉਣਿਆਂ ਤੱਕ ਅਸੀਂ ਨਵੇਂ ਬੰਦੇ ਰੱਖ ਲਾਂਗੇ